ਦੇਖੋ, ਜਿਹੜੀ ਇਹ ਲੜਕੀ ਪਰਮਾ ਸੀ, ਉਹ ਕਰੀਬ 45 ਕੁ ਸਾਲ ਦੀ ਉਹਨਾਂ ਦੀ ਉਮਰ ਸੀ ਅਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ, ਜਿਹਦੀ ਕਰੀਬ 24-25 ਸਾਲ ਉਮਰ ਸੀਗੀ। ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ। ਬੜੀ ਦੁਖਦਾਈ ਘਟਨਾ ਹੋਈ ਹੈਗੀ ਸਵੇਰੇ। ਇਹ ਮੈਂਟਲੀ ਤੌਰ 'ਤੇ ਬੜੇ ਅਪਸੈਟ ਰਹਿੰਦੇ ਸੀਗੇ। ਇੱਕ ਤਾਂ ਦੇਖੋ, ਜਿਹੜੀ ਉਹ ਬੇਟੀ ਸੀ ਲਾਡੀ, ਉਹਦੀ ਵੀ ਦੋ ਜਗ੍ਹਾ ਮੈਰਿਜ ਵੀ ਕੀਤੀ ਹੈ, ਪਰ ਜਦੋਂ ਉਹ ਮੈਂਟਲੀ ਤੌਰ 'ਤੇ ਕਾਫੀ ਜਿਹੜੀ ਉਹ ਅਪਸੈਟ ਸੀਗੀ, ਮਤਲਬ ਇੰਨਾ ਦਿਮਾਗੀ ਤੌਰ 'ਤੇ ਪਰੇਸ਼ਾਨ ਸੀ, ਕਈ ਵਾਰ ਰਾਤ ਨੂੰ ਉੱਠ ਕੇ ਵਿਚਾਰੇ ਇਕੱਲੇ ਹੀ ਤੁਰੇ ਜਾਂਦੇ ਸੀਗੇ, ਕਦੇ ਕਿਤੇ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ, ਪਰਿਵਾਰ ਵਿਚਾਰਾ ਭਾਲ ਭਾਲ ਕੇ ਲੈ ਕੇ ਆਉਂਦਾ ਸੀਗਾ। ਅਤੇ ਮੈਂ ਵੀ ਇਹਨਾਂ ਨੂੰ ਇੱਕ ਵਾਰ ਆਪਣੇ ਡਾਕਟਰ ਇਸ਼ਾਨ ਨੂੰ ਵੀ ਦਿਖਾਇਆ ਸੀਗਾ ਆਪਣੇ ਸਿਵਲ ਹਸਪੀਟਲ ਦੇ ਵਿੱਚ। ਮੈਡੀਸਨ ਵੀ ਉਹਨਾਂ ਨੂੰ ਦਿੰਦੇ ਸੀਗੇ, ਪਰ ਜਦੋਂ ਆ ਲੱਗੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਸੀਗਾ। ਇਹ ਤਾਂ ਚਲੋ ਟ੍ਰੇਨ ਦੇ ਥੱਲੇ ਆ ਗਈਆਂ। ਕਈ ਵਾਰ ਉਹ ਵਿਚਾਰੀਆਂ ਵੈਸੇ ਰਾਤ ਨੂੰ ਉੱਠ ਕੇ ਭੱਜ ਲੈਂਦੀਆਂ ਸੀ, ਕਈ ਵਾਰ ਬੱਸਾਂ ਕੰਨੀ ਉੱਧਰ ਭੱਜ ਲੈਂਦੇ ਸੀ, ਉੱਥੋਂ ਫੜ ਕੇ ਲੈ ਕੇ ਆਉਂਦੇ ਸੀਗੇ। ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ। ਮਹਿੰਗੇ ਭਾਅ ਦਾ ਜਿਹੜਾ ਇਲਾਜ ਹੈ, ਇਹ ਪਰਿਵਾਰ ਨਹੀਂ ਕਰਾ ਸਕਦੇ, ਕਿਉਂਕਿ ਕਾਗਜ਼ ਚੁੱਕ ਕੇ ਇਹ ਪਰਿਵਾਰ ਜਿਹੜੇ ਸਾਰੇ ਗੁਜ਼ਾਰਾ ਕਰਦੇ ਨੇ। ਬੜੇ ਗਰੀਬ ਪਰਿਵਾਰ ਹੈਗਾ। ਜਿਹੜੀ ਇਹ ਘਟਨਾ ਵਾਪਰੀ ਹੈ, ਬੜੀ ਵੱਡੀ ਹੀ ਦੁਖਦਾਈ ਘਟਨਾ ਹੈਗੀ। ਬੜਾ ਸਾਨੂੰ ਅਤੇ ਸਾਡੇ ਪਰਿਵਾਰ ਨੂੰ, ਸਾਡੇ ਮੇਰੇ ਪੂਰੇ ਵਾਰਡ ਨੂੰ, ਕਿਉਂਕਿ ਇਸ ਪਰਿਵਾਰ ਨਾਲ ਮੇਰੇ ਬੜੇ ਪੁਰਾਣੇ ਸੰਬੰਧ ਨੇਗੇ। ਬੜਾ ਚੰਗਾ ਪਰਿਵਾਰ ਹੈ, ਬੜਾ ਸ਼ਰੀਫ ਪਰਿਵਾਰ ਹੈ। ਬਹੁਤ ਵੱਡਾ ਜਿਹੜਾ ਇਹ ਘਾਟਾ ਪਿਆ ਹੈਗਾ ਇਸ ਪਰਿਵਾਰ ਨੂੰ। ਅਤੇ ਜਿਹੜੇ ਉਹਨਾਂ ਦੇ ਲੜਕੀ ਹੈ ਪਰਮਾ, ਉਹਨਾਂ ਦੇ ਘਰੋਂ ਨੇ ਕਾਲੀ ਰਾਮ, ਉਹ ਵਿਚਾਰਾ ਬੜਾ ਸ਼ਰੀਫ ਬੰਦਾ ਹੈ। ਸਵੇਰ ਦਾ ਜਿਹੜਾ ਰੋ ਰੋ ਪਰਿਵਾਰ ਦਾ ਬੁਰਾ ਹਾਲ ਹੈ। ਇੱਥੋਂ ਤੱਕ ਜਦੋਂ ਲੈ ਕੇ ਆਏ ਹੈ, ਉਹ ਰਾਸਤੇ ਦੇ ਵਿੱਚ ਵਿਚਾਰਾ ਤਿੰਨ ਵਾਰ ਤਾਂ ਉਹ ਗੱਸੀ ਖਾ ਕੇ ਗਿਰ ਗਿਆ, ਕਿਉਂਕਿ ਪਹਿਲਾਂ ਹੀ ਬੜਾ ਪਰੇਸ਼ਾਨ ਸੀਗਾ। ਪਰ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਜਾਂਦੀ ਹੈ, ਕੋਈ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਇਸ ਕਰਕੇ ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਹੈ।
ਪਰਿਵਾਰ ਦੇ ਵਿੱਚ ਹੋਰ ਕੌਣ ਆ ਜਿਹਦੇ ਮਾਨਸਿਕ ਪਰੇਸ਼ਾਨੀ ਦਾ ਕਾਰਨ ਕੀ ਹੈ ਜੀ?
ਇਹ ਦੇਖੋ, ਜਿਹੜੀ ਮਾਨਸਿਕ ਪਰੇਸ਼ਾਨੀ ਦਾ ਕਾਰਨ, ਜਿਹੜਾ ਵੱਡਾ ਕਾਰਨ, ਜਿੰਨਾ ਕੁ ਮੈਨੂੰ ਪਤਾ, ਮੈਂ ਪੱਕਾ ਨਹੀਂ ਕਹਿ ਸਕਦਾ, ਲੇਕਿਨ ਜਿੰਨਾ ਕੁ ਮੇਰੇ ਨਾਲ ਕੋਈ ਸ਼ੇਅਰ ਕੀਤਾ ਗਿਆ ਸੀਗਾ, ਜਿਹੜੀ ਪਰਮਾ ਸੀ, ਇਹਦੇ ਦੋ ਬੇਟੀਆਂ ਸੀ। ਇਹਦੇ ਬੇਟੇ ਦੀ ਇਹਨੂੰ ਬੜੀ ਪਰੇਸ਼ਾਨੀ, ਹਾਲਾਂਕਿ ਇਹਨੂੰ ਕੋਈ ਤੰਗ ਨਹੀਂ ਕਰਦਾ ਸੀਗਾ ਕਿ ਤੁਹਾਡੇ ਕੋਈ ਬੇਟਾ ਨਹੀਂ ਹੈ, ਪਰ ਇਹਨੂੰ ਦਿਮਾਗੀ ਤੌਰ 'ਤੇ ਬੜੀ ਇਹ ਅਪਸੈਟ ਰਹਿੰਦੀ ਸੀ ਕਿ ਮੇਰੇ ਬੇਟਾ ਨਹੀਂ ਹੋਇਆ ਹੈ। ਇਸ ਕਰਕੇ ਜਿਹੜਾ ਬਹੁਤ ਦਿਮਾਗੀ ਤੌਰ 'ਤੇ ਜਿਹੜਾ ਪਰੇਸ਼ਾਨ ਰਹਿੰਦੀ ਸੀਗੀ। ਜਿਹੜੀ ਲਾਡੀ ਦੀ ਗੱਲ ਕਰਦੇ ਹਾਂ ਕੁੜੀ ਦੀ ਆਪਾਂ ਨੂੰ, ਉਹ ਮਦਰ ਨੂੰ ਦੇਖ ਕੇ ਵੀ ਬੜਾ ਪਰੇਸ਼ਾਨ ਰਹਿੰਦੀ ਸੀਗੀ ਵੀ ਮੇਰੀ ਮਾਂ ਦਾ ਬੜਾ ਮਾੜਾ ਹਾਲ ਹੈ, ਬੜਾ ਬੁਰਾ ਹਾਲ ਹੈ। ਦਵਾਈ ਬੂਟੀ ਜਿੰਨੀ ਕੁ ਵਿਚਾਰੀ ਦੀ ਜ਼ਰੂਰਤ ਹੁੰਦੀ ਸੀ ਇਹਨਾਂ ਦੀ, ਉਨੀ ਕੁ ਲੈ ਲੈਂਦੇ ਸੀਗੇ। ਜ਼ਿਆਦਾ ਦਵਾਈ ਦਾ ਵੀ ਕੋਈ ਐਡਾ ਨਹੀਂ ਕਰ ਸਕਦੇ ਸੀ, ਕਿਉਂਕਿ ਬੜਾ ਗਰੀਬ ਪਰਿਵਾਰ ਆ, ਰੋਟੀ ਹੀ ਖਾਣੀ ਬੜੀ ਔਖੀ ਹੈ ਇਸ ਪਰਿਵਾਰ ਨੂੰ।
ਕੁੜੀ ਮੈਰਿਡ ਸੀ ਜਿਹੜੀ ਦੀ ਡੈਥ ਹੋਈ?
ਹਾਂ, ਮੈਰਿਡ ਸੀਗੀ। ਦੋ ਵਾਰ ਲੜਕੀ ਦੀ ਮੈਰਿਜ ਹੋਈ ਹੈ, ਪਰ ਦਿਮਾਗੀ ਤੌਰ 'ਤੇ ਪਰੇਸ਼ਾਨ ਹੋਣ ਕਰਕੇ ਉਹ ਉਸ ਜਗ੍ਹਾ 'ਤੇ ਕੁੜੀ ਦਾ ਵਸੇਵਾ ਨਹੀਂ ਹੋਇਆ। ਦੋ ਜਗ੍ਹਾ 'ਤੇ ਜਿਹੜਾ ਕੁੜੀ ਦਾ ਤਲਾਕ ਹੋ ਚੁੱਕਾ ਹੈ।
ਪਤਾ ਮਹਾਰਾਜ ਕੀ ਹੋਇਆ ਕੀ ਨਹੀਂ, ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ ਆ।
ਹੂੰ।
ਰਵਿੰਦਰ ਪਿੱਛੇ ਰਹੀ।
ਨਹੀਂ, ਕਦੋਂ ਘਰੋਂ ਗਏ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਹੱਥ ਆ ਗਿਆ ਯਾਰ।
ਇਹ ਸਵੇਰੇ 6 ਵਜੇ ਪਤਾ ਲੱਗਿਆ।
ਹੂੰ ਹੂੰ ਉਹ ਤੋਂ ਪਹਿਲਾਂ ਜਦੋਂ ਰਾਤ ਘਰੋਂ ਗਏ ਨੇ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਵੀ ਘਰੋਂ ਕਿੰਨੇ ਕੁ ਵਜੇ ਘਰੋਂ ਨਿਕਲੇ ਨੇ?
ਨਾ, ਉਦੋਂ ਨਹੀਂ ਪਤਾ ਲੱਗਿਆ ਜੀ। ਕੀ ਪਤਾ ਜੀ ਹੁਣ।
ਅੱਛਾ।
ਨਹੀਂ, ਰਾਤ ਨੂੰ ਇਕੱਠੇ ਪਏ ਸੀ ਸਾਰੇ, ਅਲੱਗ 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 ਕਮਰੇ 'ਚ ਪਏ ਸੀ, ਕਿਸ ਤਰ੍ਹਾਂ ਦਾ?
ਨਹੀਂ, ਉਹ ਅੰਦਰ ਪਏ ਸੀ, ਮੈਂ ਬਾਹਰ ਪਏ ਸੀ ਜੀ।
ਅੱਛਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਹੈਗਾ? ਕਿਹਨੇ ਦੱਸਿਆ ਤੁਹਾਨੂੰ?
ਇਹ ਸਵੇਰੇ ਪਤਾ ਲੱਗਿਆ ਜੀ ਫਿਰ।
ਤੁਹਾਡੇ ਬੇਟਾ ਵੀ ਹੈ ਜੀ ਪਹਿਲਾਂ ਕੋਈ, ਜਿਹਦੀ ਡੈਥ ਹੋ ਚੁੱਕੀ ਹੈਗੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਉਹ ਤਾਂ ਹੋ ਗਈ 15-16 ਸਾਲ ਹੋ ਗਏ ਹੁਣ ਤਾਂ।
ਡੈਥ ਹੋਈ ਨੂੰ?
ਹਾਂਜੀ।
ਓਕੇ, ਕੋਈ ਘਰ 'ਚ ਕੋਈ ਲੜਾਈ ਝਗੜਾ ਵੀ ਰਹਿੰਦਾ?
ਹਾਂਜੀ। ਨਾ ਜੀ ਨਾ, ਕੋਈ ਲੜਾਈ ਝਗੜਾ ਨਹੀਂ ਗਾ।
ਅੱਛਾ।
ਕੀ ਕੰਮ ਕਰਦੇ ਹੋ ਤੁਸੀਂ ਜੀ ਦੇ ਪਰਿਵਾਰ 'ਚ ਕੌਣ ਕੌਣ?
ਕਬਾੜ ਦਾ ਕੰਮ ਕਰਦੇ ਆ ਜੀ।
ਹੂੰ।
ਨਹੀਂ, ਕੋਈ ਪਰੇਸ਼ਾਨ ਰਹਿੰਦੇ ਸੀਗੇ ਜਾਂ ਕੋਈ ਦਿਮਾਗੀ ਪਰੇਸ਼ਾਨੀ ਸੀ ਉਹਨਾਂ ਨੂੰ?
ਨਾ ਜੀ, ਨਾ ਨਾ।
ਠੀਕ ਸੀ।
ਤੁਹਾਡੇ ਕੀ ਲੱਗਦੇ ਸੀ ਦੋਨੇ ਇਹ?
ਇਹ ਮੇਰੀ ਕੁੜੀ ਸੀ ਜੀ, ਇੱਕ ਮੇਰੀ ਬਹੂ ਸੀ।
ਹਾਂ ਹਾਂ। ਅੱਛਾ।
ਕੁੜੀ ਦਾ ਇਹਦਾ ਜਿਹੜੀ ਘਰ ਵਾਲੀ ਸੀ, ਉਹਦਾ ਪੂਰਾ ਨਾਂ ਕੀ ਸੀਗਾ?
ਪਰਮਾ ਜੀ।
ਬੇਟੀ ਦਾ?
ਲਾਡੀ ਜੀ।
ਤੁਹਾਡਾ ਕੀ ਨਾਮ ਹੈ?
ਕਾਲੀ ਜੀ।
ਜਿਹੜੇ ਦੋ ਬੋਡੀਆਂ ਮਿਲੀਆਂ ਨੇ, ਕਿਹਨਾਂ ਦੀਆਂ ਲਾਸ਼ਾਂ ਸੀ ਤੇ ਕੀ ਕਾਰਨ?
ਅੱਜ ਸਾਨੂੰ ਸਵੇਰੇ 6:15 ਵਜੇ ਮੈਸੇਜ ਆਇਆ ਸੀਗਾ ਵੀ railway station Sangrur platform number 1 ਦੇ ਨੇੜੇ 1 ਨੰਬਰ ਲਾਈਨ ਦੇ ਉੱਪਰ ਦੋ ਲੇਡੀ ਡੈੱਡ ਬੋਡੀ ਪਈਆਂ ਨੇ, ਤੇ ਜਿਸ 'ਤੇ ਮੈਂ ਸਮੇਤ ਮਲਕੀਤ ਸਿੰਘ ਐਸੀ ਮੌਕੇ 'ਤੇ ਗਿਆ ਸੀ, ਜਿੱਥੇ ਦੋ ਲੇਡੀਜ਼, ਇੱਕ ਦੀ ਉਮਰ 42-43 ਸਾਲ ਹੈ, ਉਹਦਾ ਨਾਮ ਪਤਾ ਲੱਗਾ ਪਰਮਾ, ਪਤਨੀ ਕਾਲੀ, ਰਾਮਨਗਰ ਬਸਤੀ ਸੰਗਰੂਰ। ਦੂਜੀ ਲਾਸ਼ ਸੀ ਉਹਦੀ ਲੜਕੀ ਲਾਡੀ, ਡਾਟਰ ਆਫ ਕਾਲੀ, ਇਹ ਵੀ ਰਾਮਨਗਰ ਬਸਤੀ ਸੰਗਰੂਰ ਦੀ ਰਹਿਣ ਵਾਲੀ ਹੈ। ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਕਲਮਬੰਦ ਕੀਤੇ ਨੇ, ਜਿਨ੍ਹਾਂ ਦੇ ਬਿਆਨਾਂ ਮੁਤਾਬਕ ਮ੍ਰਿਤਕਾ ਦੀ ਪਰਮਾ ਦੀ ਜਿਹੜੀ ਦੋ ਬੇਟੀਆਂ ਸੀ, ਦੋਨੋਂ ਦਿਮਾਗੀ ਤੌਰ 'ਤੇ ਅਪਸੈਟ ਸੀ, ਸਿਧਰੀਆਂ ਸੀ, ਅਤੇ ਜਿਸ ਕਾਰਨ ਇਹਨਾਂ ਦਾ ਉੱਥੋਂ ਵੀ ਆਪਣੇ ਸਹੁਰਾ ਘਰ ਨਹੀਂ ਵਸੀਆਂ ਅਤੇ ਤਲਾਕ ਹੋ ਗਿਆ, ਅਤੇ ਦੋਨੋਂ ਲੜਕੀਆਂ ਇਹਨਾਂ ਦੇ ਘਰ 'ਚ ਰਹਿ ਰਹੀਆਂ ਨੇ। ਇਸ ਤੋਂ ਇਲਾਵਾ ਇਹਨਾਂ ਦੇ ਕੋਈ 12-13 ਸਾਲ ਪਹਿਲਾਂ ਕਾਕੂ ਨਾਮ ਦਾ ਲੜਕਾ ਸੀਗਾ ਮਰਨ ਵਾਲੀ ਦਾ, ਉਹਦੀ ਵੀ ਡੈਥ ਹੋ ਗਈ ਸੀਗੀ ਬਿਮਾਰੀ ਕਾਰਨ। ਇਹਨਾਂ ਕਾਰਨਾਂ ਕਰਕੇ ਵੀ ਇਹ ਪਰਮਾ ਜਿਹੜੀ ਪਰੇਸ਼ਾਨ ਰਹਿੰਦੀ ਸੀ, ਦਿਮਾਗੀ ਤੌਰ 'ਤੇ ਟੈਨਸ਼ਨ ਰੱਖਦੀ ਸੀ ਲੜਕੀਆਂ ਦੇ ਅਪਸੈਟ ਹੋਣ ਕਾਰਨ। ਇਸ ਕਰਕੇ ਨੇ ਆਏ ਅੱਜ ਸਵੇਰੇ ਸੁਸਾਈਡ ਕਰ ਲਿਆ ਟ੍ਰੇਨ ਹੇਠ ਆ ਕੇ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਜੀ?
ਨਹੀਂ ਜੀ, ਕੋਈ ਸੁਸਾਈਡ ਨੋਟ ਨਹੀਂ ਮਿਲਿਆ।
ਇਹ ਐਸਐਚਓ ਸਾਹਿਬ, ਕਿਹੜੀ ਕੋਈ ਮਾਲ ਗੱਡੀ ਜਾਂ ਪੈਸੇਂਜਰ ਦੇ ਥੱਲੇ ਆਏ?
ਟ੍ਰੇਨ ਅਨਨੋਨ ਹੈ ਜੀ।
ਅੱਛਾ ਜੀ।
ਸਾਨੂੰ ਗੱਡੀ ਨੰਬਰ 2716 ਡਾਊਨ ਨੇ, ਮਤਲਬ ਸਟੇਸ਼ਨ ਮਾਸਟਰ ਨੂੰ ਦੱਸਿਆ ਇਹਦੇ ਬਾਰੇ 'ਚ ਵੀ ਡੈੱਡ ਬੋਡੀਆਂ ਪਈਆਂ ਨੇ।
ਕੀ ਕਾਰਵਾਈ ਕੀਤੀ ਗਈ ਹੈ ਜੀ ਤੁਹਾਡੇ ਵੱਲੋਂ?
ਅਸੀਂ 174 ਦੀ ਕਾਰਵਾਈ ਕੀਤੀ ਹੈ ਜੀ। ਨਕਸ਼ੇ ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਹਵਾਲੇ ਕਰਾਂਗੇ।
ਜੀ।
174 ਦੀ ਕਾਰਵਾਈ ਕਰ।